ਕੋਈ ਵੀ ਰਿਸ਼ਤਾ ਸਿਰਫ ਦੋ ਹੀ ਉਦੇਸ਼ਾਂ ਲਈ ਹੋ ਸਕਦਾ ਹੈ। ਕਿਸੇ ਵੀ ਰਿਸ਼ਤੇ ਦੇ ਸਿਰਫ ਦੋ ਹੀ ਠੀਕ ਮਕਸਦ ਹੋ ਸਕਦੇ ਹਨ। ਜੇ ਇੱਧਰ ਤੋਂ ਬਣਾਇਆ ਤਾਂ ਆਪਣੇ ਤੋਂ ਉੱਚੇ ਨਾਲ ਬਣਾਓ ਕਿ ਉਹ ਮੈਨੂੰ ਉੱਪਰ ਖਿੱਚ ਲਵੇ, ਤੇ ਜੇ ਇੱਧਰ ਤੋਂ ਬਣਾਇਆ ਤਾਂ ਆਪਣੇ ਤੋਂ ਹੇਠਲੇ ਨਾਲ ਬਣਾਓ ਕਿ ਮੈਂ ਤੈਨੂੰ ਉੱਪਰ ਖਿੱਚ ਲਵਾਂ। ਬਾਕੀ ਸਾਰੇ ਰਿਸ਼ਤੇ ਕਿਸੇ ਕੰਮ ਦੇ ਨਹੀਂ, ਉਹ ਤਾਂ ਇੱਕ ਦੂਜੇ ਨੂੰ ਡੁਬਾਉਣ ਦਾ ਤਰੀਕਾ ਹਨ। ਅਸੀਂ ਸੁਖੀ ਹੋਣ ਲਈ ਪੈਦਾ ਨਹੀਂ ਹੋਏ, ਇਸ ਕਰਕੇ ਰਿਸ਼ਤੇ ਵੀ ਇੱਕ ਦੂਜੇ ਨੂੰ ਸੁੱਖ ਦੇਣ ਲਈ ਨਹੀਂ ਹੁੰਦੇ। ਰਿਸ਼ਤੇ ਵੀ ਇੱਕ ਦੂਜੇ ਨੂੰ ਮੁਕਤੀ ਦੇਣ ਲਈ ਹੁੰਦੇ ਹਨ। ਜਿੱਥੇ ਰਿਸ਼ਤਾ ਬਣਾਇਆ ਹੀ ਇਸ ਲਈ ਗਿਆ ਹੋਵੇ ਕਿ ਮੈਂ ਤੈਨੂੰ ਥੋੜ੍ਹੀ ਖੁਸ਼ੀ ਦੇਵਾਂਗਾ ਤੇ ਤੂੰ ਮੈਨੂੰ ਖੁਸ਼ੀ ਦੇਵੀਂ। ਇਹ ਰਿਸ਼ਤਾ ਹੀ ਥੋੜ੍ਹਾ ਫਿਰ ਅੱਗੇ ਚੱਲ ਕੇ ਉਹ ਕਿਹੜੀ ਥਾਂ ਹੈ ਜਿੱਥੇ ਉਹ ਰਹਿੰਦੇ ਨੇ ਆਪਣੇ ਪੈਸੇ ਵਾਲੇ? ਉਹਨੂੰ ਕੀ ਕੀ ਕਹਿੰਦੇ ਹਨ? ਕੁਝ ਐਨ ਨਾਲ ਉਸ ਦਾ ਨਾਂ ਹੁੰਦਾ ਹੈ ਨਾ?
ਨਰਕ।
ਹਾਂ ਹਾਂ, ਨਰਕ ਨਰਕ। ਜੇ ਤੁਹਾਨੂੰ ਆਪਣੇ ਬੰਧਨ ਨਜ਼ਰ ਆ ਰਹੇ ਹਨ ਤਾਂ ਉਸ ਨਾਲ ਨਾਤਾ ਜੋੜੋ ਜੋ ਤੁਹਾਨੂੰ ਚੁਣੌਤੀ ਦਿੰਦਾ ਹੋਵੇ, ਜੋ ਤੁਹਾਡੇ ਸਾਹਮਣੇ ਸ਼ੀਸ਼ੇ ਵਾਂਗ ਖੜ੍ਹਾ ਹੋਵੇ, ਜੋ ਤੁਹਾਨੂੰ ਤੁਹਾਡੀਆਂ ਜ਼ੰਜੀਰਾਂ ਵਿਖਾ ਦਿੰਦਾ ਹੋਵੇ। ਹਕੀਕਤ ਦੀ ਅਦਲ-ਬਦਲ ਹੋਣ ਦਿਓ। ਇੱਕ ਦੂਜੇ ਲਈ ਸ਼ੀਸ਼ਾ ਬਣ ਕੇ ਖੜੋ। ਇਹੀ ਸਹੀ ਰਿਸ਼ਤਾ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੁੰਦਾ। ਸੁੱਖ ਦਾ ਲੈਣ ਦੇਣ ਤੇ ਇਹ ਸਾਰੀਆਂ ਗੱਲਾਂ ਫਜ਼ੂਲ ਹਨ।